ਪੁਰਾਣੇ ਵੇਲਿਆਂ ਦੀ ਗੱਲ ਹੈ ਗੁਰੂ ਰੂਪ ਪਿਆਰੀ ਸਾਧ ਸੰਗਤ, ਕਿ ਇੱਕ ਨਗਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਮੀਆਂ ਬੀਵੀ ਦੇ ਕੋਲ ਇੱਕ ਛੋਟਾ ਬੱਚਾ ਸੀ, ਉਸ ਦੀ ਉਮਰ ਥੋੜ੍ਹੀ ਹੀ ਸੀ ਕਿ ਦੋਵੇਂ ਗੁਰਬਤ ਦੇ ਨਾਲ ਘੁਲਦੇ ਘੁਲਦੇ ਲਾ ਇਲਾਜ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਤੇ ਇਸ ਜਹਾਨ ਤੋਂ ਰੁਖਸਤ ਹੋ ਗਏ। ਬੱਚਾ ਪਿੱਛੇ ਇਕੱਲਾ ਛੱਡ ਗਏ। ਬੱਚੇ ਦੀ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਸੀ। ਚੰਦ ਦਿਨ ਆਂਢ ਗੁਆਂਢ ਵਾਲਿਆਂ ਨੇ, ਨਗਰ ਵਾਲਿਆਂ ਨੇ ਬੱਚੇ ਦਾ ਖਿਆਲ ਰੱਖਿਆ, ਰੋਟੀ ਪਾਣੀ ਦਾ ਇੰਤਜ਼ਾਮ ਕਰਕੇ ਦਿੱਤਾ, ਪਰ ਬਾਅਦ ਵਿੱਚ ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਹੋ ਗਏ। ਨਾ ਰਿਸ਼ਤੇਦਾਰਾਂ ਨੇ ਬਾਤ ਪੁੱਛੀ, ਨਾ ਕਰੀਬੀਆਂ ਨੇ, ਨਾ ਕਿਸੇ ਹੋਰ ਨੇ। ਬੱਚੇ ਨੂੰ ਕੋਈ ਰਾਹੀ ਪਾਂਧੀ ਦੱਸ ਗਿਆ ਕਿ ਪੁੱਤਰ, ਹੁਣ ਜੇ ਤੂੰ ਆਪਣਾ ਹਰ ਰੋਜ਼ ਦਾ ਗੁਜ਼ਾਰਾ ਕਰਨਾ ਚਾਹੁੰਦਾ ਹੈ ਤਾਂ ਮੰਗ ਪਿੰਨ ਕੇ ਆਪਣਾ ਕੰਮ ਚਲਾ ਲਿਆ ਕਰ। ਬੱਚੇ ਨੇ ਸਵੇਰ ਵੇਲੇ ਘਰੋਂ ਨਿਕਲ ਜਾਇਆ ਕਰਨਾ। ਬਹੁਤ ਹੌਲੀ ਉਮਰ ਦਾ ਸੀ, ਮਹਿਜ 12-14 ਸਾਲ ਉਹਦੀ ਉਮਰ ਸੀ। ਜੇ ਕਿਸੇ ਨੇ ਕੋਈ ਕੰਮ ਦੱਸ ਦਿਆ ਕਰਨਾ, ਉਹਦੇ ਨਾਲ ਕੰਮ ਦੇ ਵਿੱਚ ਹੱਥ ਪਵਾ ਦਿਆ ਕਰਨਾ, ਉਸ ਦੀ ਮਦਦ ਕਰ ਦਿਆ ਕਰਨੀ, ਬਦਲੇ ਦੇ ਵਿੱਚ ਉਹਨੂੰ ਫੁਲਕਾ ਪ੍ਰਸ਼ਾਦਾ ਮਿਲ ਜਾਇਆ ਕਰਦਾ। ਇਸੇ ਤਰੀਕੇ ਨਾਲ ਉਸ ਦਾ ਸਮਾਂ ਲੰਘਦਾ ਗਿਆ, ਪਰ ਉਹ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਸੀ, ਬੜਾ ਪਰੇਸ਼ਾਨ ਸੀ। ਬਹੁਤ ਘੱਟ ਕਦੇ ਹੁੰਦਾ ਕਿ ਉਸ ਨੂੰ ਕੰਮ ਦੇ ਬਦਲੇ ਚਾਰ ਪੈਸੇ ਮਿਲਦੇ, ਬਹੁਤਾ ਕਰਕੇ ਉਸ ਨੂੰ ਕੰਮ ਦੇ ਬਦਲੇ ਰੋਟੀਆਂ ਖਵਾ ਕੇ ਘਰ ਨੂੰ ਭੇਜ ਦਿੱਤਾ ਜਾਂਦਾ। ਇੱਕ ਵਾਰ ਇਸ ਨਗਰ ਦੇ ਵਿੱਚ ਇੱਕ ਸੰਤ ਫਕੀਰ ਆਏ ਹੋਏ ਸਨ। ਸੰਤ ਫਕੀਰ ਨੇ ਦੂਰ ਕਿਤੇ ਜਾਣਾ ਸੀ। ਰਸਤੇ ਦੇ ਵਿੱਚ ਆਰਾਮ ਕਰਨ ਦੇ ਲਈ ਇਹ ਨਗਰ ਪਿਆ ਤੇ ਉੱਥੇ ਉਹਨਾਂ ਨੇ ਇੱਕ ਰੁੱਖ ਦੇ ਹੇਠਾਂ ਚਾਦਰ ਵਿਛਾ ਕੇ ਆਸਣ ਲਾ ਲਿਆ। ਨਗਰ ਵਾਲੇ ਜਦੋਂ ਉਹਨਾਂ ਦੇ ਕੋਲ ਦੀ ਲੰਘਦੇ, ਉਹਨਾਂ ਨੂੰ ਨਮਸਕਾਰ ਕਰਕੇ ਅੱਗੇ ਚਲੇ ਜਾਂਦੇ, ਕੋਈ ਉਹਨਾਂ ਦੇ ਕੋਲ ਰੁਕਿਆ ਨਹੀਂ, ਬੈਠਾ ਨਹੀਂ। ਇਹ ਬੱਚਾ ਆਪਣੀ ਦਿਨਚਰਿਆ ਕਰਨ ਮਗਰੋਂ ਕਿਤੋਂ ਚੰਦ ਰੋਟੀਆਂ ਲੈ ਕੇ ਵਾਪਸ ਪਰਤ ਰਿਹਾ ਸੀ। ਉਸ ਨੂੰ ਲੱਗਿਆ ਕਿ ਰੁੱਖ ਦੇ ਹੇਠਾਂ ਕੋਈ ਸਿਆਣਾ ਸ਼ਖਸ ਬੈਠਾ ਹੈ। ਇਸ ਨੇ ਨਮਸਕਾਰ ਕੀਤੀ, ਸਿਰ ਝੁਕਾਇਆ ਤੇ ਕੋਲ ਜਾ ਕੇ ਬੈਠ ਗਿਆ। ਪੁੱਛਿਆ ਕਿ ਕੌਣ ਹੋ, ਪਹਿਲਾਂ ਕਦੇ ਨਗਰ ਦੇ ਵਿੱਚ ਤੁਹਾਨੂੰ ਦੇਖਿਆ ਨਹੀਂ। ਸੰਤ ਫਕੀਰ ਨੇ ਦੱਸਿਆ ਕਿ ਮੈਂ ਤਾਂ ਭਾਈ ਰਾਹਗੀਰ ਹਾਂ, ਮੈਂ ਤਾਂ ਕਿਤੇ ਅੱਗੇ ਜਾਣਾ ਹੈ, ਮੈਂ ਤਾਂ ਕੁਝ ਸਿੱਖਦਾ ਫਿਰਦਾ ਹਾਂ, ਮੇਰੇ ਕੋਲ ਕੁਝ ਚਾਰ ਮੱਤ ਦੀਆਂ ਗੱਲਾਂ ਨੇ, ਜੇ ਕੋਈ ਮੇਰੇ ਤੋਂ ਪੁੱਛ ਲੈਂਦਾ ਹੈ ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਹਾਂ। ਤੂੰ ਦੱਸ, ਤੂੰ ਕਾਫੀ ਜ਼ਿਆਦਾ ਪਰੇਸ਼ਾਨ ਲੱਗ ਰਿਹਾ ਹੈ, ਉਦਾਸੀ ਤੇਰੇ ਚਿਹਰੇ ਤੋਂ ਝਲਕ ਰਹੀ ਹੈ। ਤੂੰ ਦੱਸ, ਤੂੰ ਕੌਣ ਹੈ, ਕਿੱਥੇ ਰਹਿਣਾ ਹੈ, ਕੀ ਕਰਦਾ ਹੈ? ਇਸ ਤਰ੍ਹਾਂ ਲੱਗਦਾ ਹੈ ਕਿ ਸਾਰਾ ਦਿਨ ਬਹੁਤ ਮਿਹਨਤ ਕਰਕੇ ਆਇਆ ਹੈ। ਇਸ ਬੱਚੇ ਨੇ ਆਪਣੀ ਸਾਰੀ ਜ਼ਿੰਦਗੀ ਦਾ ਹਾਲ ਸੰਤ ਫਕੀਰ ਦੇ ਅੱਗੇ ਦੱਸ ਦਿੱਤਾ, ਰੱਖ ਦਿੱਤਾ। ਸੰਤ ਫਕੀਰ ਨੂੰ ਇਸ ਨੇ ਪੁੱਛਿਆ ਕਿ ਬਸ ਸਾਡੀ ਤਾਂ ਆਹੀ ਦਿਨਚਰਿਆ ਹੈ, ਸਾਡੇ ਮਾਂ ਪਿਓ ਨੇ ਸਾਥ ਨਹੀਂ ਦਿੱਤਾ ਤਾਂ ਹੋਰ ਕਿਸ ਨੇ ਦੇਣਾ ਹੈ, ਮੇਰਾ ਤਾਂ ਇਸੇ ਤਰੀਕੇ ਨਾਲ ਹੀ ਗੁਜ਼ਰ ਬਸਰ ਹੋਣਾ ਹੈ।
ਸੰਤ ਫਕੀਰ ਅੱਗੋਂ ਕਹਿਣ ਲੱਗੇ ਕਿ ਨਹੀਂ, ਇਸ ਤਰ੍ਹਾਂ ਨਹੀਂ ਪੁੱਤਰ, ਸੁਪਨੇ ਵੱਡੇ ਰੱਖੋ, ਬਹੁਤ ਕੁਝ ਤੁਸੀਂ ਹਾਸਲ ਕਰ ਲਵੋਗੇ। ਕਹਿਣ ਲੱਗਾ ਕਿ ਕਿੰਨਾ ਕੁ ਵੱਡਾ ਸੁਪਨਾ ਰੱਖ ਲਵਾਂ, ਰੋਟੀ ਤੋਂ ਬਾਹਰ ਧਿਆਨ ਹੀ ਨਹੀਂ ਨਿਕਲਦਾ, ਸਾਰਾ ਦਿਨ ਭੁੱਖ ਤੰਗ ਕਰਦੀ ਹੈ, ਭੁੱਖ ਦੇ ਲਈ ਕੰਮਕਾਰ ਕਰਨਾ ਪੈਂਦਾ ਹੈ, ਉਮਰ ਨਹੀਂ ਕੰਮਾਂ ਕਾਰਾਂ ਦੀ, ਉਹ ਕੰਮ ਵੀ ਕਰਦਾ ਹਾਂ। ਕਹਿੰਦੇ ਨਹੀਂ, ਸੁਪਨੇ ਵੱਡੇ ਰੱਖੋ। ਕਹਿੰਦਾ ਕਿੰਨਾ ਕੁ ਵੱਡਾ ਸੁਪਨਾ ਰੱਖਾਂ, ਕੀ ਮੈਂ ਰਾਜਾ ਬਣਨ ਦਾ ਸੁਪਨਾ ਰੱਖ ਲਵਾਂ? ਸੰਤ ਫਕੀਰ ਕਹਿੰਦੇ ਕੋਈ ਹਰਜ ਨਹੀਂ ਪੁੱਤਰ, ਤੁਸੀਂ ਰਾਜਾ ਬਣਨ ਦਾ ਸੁਪਨਾ ਰੱਖੋ ਤਾਂ ਹੀ ਤਾਂ ਰਾਜਾ ਬਣੋਗੇ। ਕਹਿੰਦਾ ਕਿ ਤੁਸੀਂ ਤਾਂ ਮਜ਼ਾਕ ਕਰਦੇ ਹੋ, ਤੁਸੀਂ ਗਰੀਬ ਦੀ ਗੁਰਬਤ ਦਾ ਮਜ਼ਾਕ ਉਡਾਉਂਦੇ ਹੋ। ਸੰਤ ਫਕੀਰ ਜੀ ਕਹਿਣ ਲੱਗੇ ਕਿ ਨਹੀਂ ਭਾਈ, ਮੈਂ ਕਿਸੇ ਦੀ ਗੁਰਬਤ ਦਾ, ਕਿਸੇ ਦੀ ਹਾਲਤ ਦਾ ਮਜ਼ਾਕ ਨਹੀਂ ਉਡਾਉਂਦਾ। ਮੈਂ ਤਾਂ ਇਹ ਕਹਿਣਾ ਹਾਂ ਕਿ ਚੰਗਾ ਸੋਚੋ, ਵੱਡਾ ਸੋਚੋ ਤੇ ਪ੍ਰਮਾਤਮਾ ਉੱਥੋਂ ਤੱਕ ਲੈ ਜਾਵੇਗਾ। ਪ੍ਰਮਾਤਮਾ ਤੇ ਵਿਸ਼ਵਾਸ ਰੱਖੋ। ਪ੍ਰਮਾਤਮਾ ਨੇ ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਤੋਂ ਲਿਆ ਹੈ, ਪ੍ਰਮਾਤਮਾ ਨੇ ਤੁਹਾਨੂੰ ਪ੍ਰੀਖਿਆ ਦੇ ਵਿੱਚ ਪਾਇਆ ਹੈ। ਕੋਈ ਗੱਲ ਨਹੀਂ, ਜੇ ਅੱਜ ਮਾੜਾ ਸਮਾਂ ਹੈ, ਕੱਲ੍ਹ ਨੂੰ ਚੰਗਾ ਵੀ ਆਵੇਗਾ। ਸੰਤ ਫਕੀਰ ਜਿਸ ਠਰਮੇ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਸਨ, ਬੱਚੇ ਨੂੰ ਕੁਛ ਨਾ ਕੁਛ ਆਸ ਜਾਗੀ। ਬੱਚਾ ਸੰਤ ਫਕੀਰ ਨੂੰ ਕਹਿਣ ਲੱਗਾ ਕਿ ਦੱਸੋ ਫਿਰ ਮੈਂ ਰਾਜਾ ਬਣਨ ਦੇ ਲਈ ਕੀ ਕੁਛ ਕਰ ਸਕਦਾ ਹਾਂ? ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹ ਕਿ ਦਾਨ ਦੀ ਭਾਵਨਾ ਰੱਖ। ਮੈਨੂੰ ਪਤਾ ਹੈ ਤੂੰ ਇਹ ਸੋਚੇਂਗਾ ਕਿ ਮੇਰੇ ਕੋਲੇ ਕੀ ਹੈ ਦਾਨ ਕਰਨ ਲਈ, ਮੈਂ ਤਾਂ ਖੁਦ ਮੰਗ ਕੇ ਲਿਆਉਣਾ ਹੈ। ਨਹੀਂ, ਦਾਨ ਦੀ ਭਾਵਨਾ ਰੱਖ, ਜੋ ਤੇਰਾ ਹੈ ਤੂੰ ਉਹ ਆਪਣੇ ਕੋਲ ਰੱਖ, ਕਦੀ ਕਿਸੇ ਦਾ ਹੱਕ ਨਹੀਂ ਮਾਰਨਾ, ਕਦੀ ਕਿਸੇ ਦੀ ਸ਼ੈ, ਕਿਸੇ ਦੀ ਚੀਜ਼ ਜੋ ਕਿਸੇ ਹੋਰ ਦੇ ਨਾਲ ਤਾਲੁਕ ਰੱਖਦੀ ਹੈ, ਕਿਸੇ ਹੋਰ ਦੀ ਹੈ, ਉਹਦੇ ਤੇ ਕਦੇ ਨਜਾਇਜ਼ ਹੱਕ ਨਹੀਂ ਜਤਾਉਣਾ। ਇਹ ਗੱਲ ਮੇਰੀ ਤਾ ਉਮਰ ਪੱਲੇ ਬੰਨ੍ਹ ਲੈ। ਕਹਿੰਦਾ ਜੀ ਠੀਕ ਹੈ, ਜਿਵੇਂ ਤੁਸੀਂ ਕਹੋ। ਇੱਕ ਗੱਲ ਤੁਸੀਂ ਮੈਨੂੰ ਦੱਸ ਜਾਓ ਕਿ ਮੈਂ ਹੁਣ ਸ਼ੁਰੂਆਤ ਕਿੱਥੋਂ ਕਰਾਂ। ਫਕੀਰ ਜੀ ਕਹਿਣ ਲੱਗੇ ਕਿ ਇਹ ਦੱਸ ਕਿ ਤੇਰੀ ਜੇਬ ਦੇ ਵਿੱਚ ਕੀ ਹੈ। ਕਹਿੰਦਾ ਮੇਰੀ ਜੇਬ ਦੇ ਵਿੱਚ ਕੀ ਹੈ? ਮੇਰੀ ਜੇਬ ਦੇ ਵਿੱਚ ਕੁੱਲ ਮਿਲਾ ਕੇ 4 ਪੈਸੇ ਹਨ। ਕਹਿੰਦੇ ਠੀਕ ਹੈ, ਤੂੰ 4 ਪੈਸਿਆਂ ਦੀਆਂ ਰੋਟੀਆਂ ਖਰੀਦ ਕੇ ਲੈ ਆ, ਜੋ ਤੇਰੇ ਕੋਲ ਨੇ, ਜੋ ਤੂੰ ਲੈ ਕੇ ਆਇਆ ਹੈ ਇਹ ਤੂੰ ਖਾ, ਪਰ 4 ਪੈਸੇ ਦੀਆਂ ਰੋਟੀਆਂ ਖਰੀਦ ਕੇ ਲੈ ਆ। ਪਿੰਡ ਵਿੱਚ ਵਾਪਸ ਜਾਂਦਾ ਹੈ, ਇੱਕ ਦੁਕਾਨ ਤੇ ਜਾਂਦਾ ਹੈ ਜਿੱਥੇ ਤੰਦੂਰ ਲੱਗਿਆ ਹੋਇਆ ਸੀ। ਉੱਥੋਂ 4 ਪੈਸੇ ਦੀਆਂ ਰੋਟੀਆਂ ਲੈ ਕੇ ਵਾਪਸ ਜਿਸ ਥਾਂ ਤੇ ਫਕੀਰ ਜੀ ਬੈਠੇ ਸਨ ਉੱਥੇ ਆ ਗਿਆ। ਉੱਥੇ ਆ ਕੇ ਸੰਤ ਫਕੀਰ ਜੀ ਦੇ ਅੱਗੇ ਰੋਟੀਆਂ ਕਰ ਦਿੱਤੀਆਂ ਕਿ ਲਓ ਤੁਸੀਂ ਭੋਜਨ ਛਕੋ। ਕਹਿੰਦੇ ਨਹੀਂ, ਮੈਂ ਆਪਣੇ ਲਈ ਨਹੀਂ ਮੰਗਾਈਆਂ, ਉਹ ਦੇਖ ਤੇਰੇ ਤੋਂ ਵੀ ਛੋਟੇ ਬੱਚੇ ਨੇ, ਉਹ ਵੀ ਭੁੱਖ ਦੇ ਨਾਲ ਵਿਲਕ ਰਹੇ ਨੇ, ਪਤਾ ਨਹੀਂ ਇਹਨਾਂ ਦੇ ਮਾਪੇ ਕਿੱਥੇ ਚਲੇ ਗਏ। ਮੈਨੂੰ ਇਹਨਾਂ ਦੀ ਹਾਲਾਤ ਤੋਂ ਜਾਪਦਾ ਹੈ ਕਿ ਜਿਵੇਂ ਕਈ ਦਿਨਾਂ ਤੋਂ ਭਰ ਪੇਟ ਖਾਣਾ ਨਹੀਂ ਖਾਧਾ। ਜਾ ਕੇ ਉਹਨਾਂ ਨੂੰ ਰੋਟੀਆਂ ਦੇ ਦੇ। ਦੋਹਾਂ ਬੱਚਿਆਂ ਨੂੰ ਰੋਟੀਆਂ ਦੇ ਦਿੱਤੀਆਂ ਤੇ ਫਿਰ ਰੋਟੀਆਂ ਦੇ ਕੇ ਵਾਪਸ ਉਹ ਸੰਤ ਫਕੀਰ ਦੇ ਕੋਲੇ ਆ ਗਿਆ। ਸੰਤ ਫਕੀਰ ਜੀ ਕਹਿਣ ਲੱਗੇ ਕਿ ਮੈਂ ਅਗਲੇ ਕੁਝ ਦਿਨਾਂ ਦੇ ਵਿੱਚ ਫਲਾਣੀ ਫਲਾਣੀ ਥਾਂ ਤੇ ਹੋਊਂਗਾ, ਤੂੰ ਇਸੇ ਤਰੀਕੇ ਨਾਲ ਦਾਨ ਦੀ ਭਾਵਨਾ ਬਰਕਰਾਰ ਰੱਖ। ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈ, ਕਦੀ ਕਿਸੇ ਦਾ ਹੱਕ ਨਹੀਂ ਖਾਣਾ, ਕਦੀ ਕਿਸੇ ਦਾ ਹੱਕ ਨਹੀਂ ਮਾਰਨਾ। ਪਰਮਾਤਮਾ ਤੈਨੂੰ ਤੇਰੇ ਹੱਕ ਦਾ ਬਹੁਤ ਕੁਝ ਦਊਗਾ, ਬਹੁਤ ਕੁਝ ਕਈ ਗੁਣਾ ਵੱਧ ਕਰਕੇ ਦੇਵੇਗਾ ਜੇ ਤੂੰ ਇਸ ਹੱਕ ਵਾਲੀ ਗੱਲ ਤੇ ਪਹਿਰਾ ਦੇਂਗਾ, ਸੱਚ ਵਾਲੀ ਗੱਲ ਤੇ ਪਹਿਰਾ ਦੇਵੇਂਗਾ। ਕਹਿੰਦਾ ਜੀ ਜਿਵੇਂ ਤੁਹਾਡੇ ਬਚਨ। ਉਸ ਦਿਨ ਤੋਂ ਉਸਨੇ ਸੰਤ ਫਕੀਰਾਂ ਦੀ ਉਹ ਗੱਲ ਪੱਲੇ ਬੰਨ੍ਹ ਲਈ ਤੇ ਰੋਜ਼ਾਨਾ ਵਾਂਗੂ ਆਪਣੇ ਕੰਮਾਂ ਕਾਰਾਂ ਦੇ ਵਿੱਚ ਜੁਟ ਗਿਆ।
ਇੱਕ ਦਿਨ ਉਹ ਖੇਤਾਂ ਤੋਂ ਕੰਮ ਕਰਕੇ ਵਾਪਸ ਪਰਤ ਰਿਹਾ ਸੀ। ਰਸਤੇ ਦੇ ਵਿੱਚ ਕੁਝ ਜੰਗਲੀ ਇਲਾਕਾ ਸੀ। ਅਚਾਨਕ ਦੇਖਦਾ ਹੈ ਕਿ ਕੁਝ ਬੋਰੀ ਨੁਮਾ ਪਿਆ ਹੋਇਆ ਹੈ। ਰਾਤ ਦਾ ਹਨੇਰਾ ਸੀ, ਪਰ ਚੰਦਰਮਾ ਦੇ ਚਾਨਣ ਵਿੱਚ ਜਿਵੇਂ ਉਸ ਬੋਰੀ ਦੇ ਵਿੱਚੋਂ ਕੁਝ ਚਮਕਿਆ। ਕੋਲੇ ਗਿਆ, ਪਹਿਲਾਂ ਡਰਿਆ ਕਿ ਕੋਈ ਖਤਰਨਾਕ ਚੀਜ਼ ਨਾ ਹੋਵੇ, ਪਰ ਕੋਲੇ ਜਾ ਕੇ ਦੇਖਦਾ ਹੈ ਉਹਦੇ ਵਿੱਚ ਸੋਨੇ ਚਾਂਦੀ ਦੀਆਂ ਅਸ਼ਰਫੀਆਂ ਮੋਹਰਾਂ ਸਨ। ਉਸਨੇ ਬੋਰੀ ਝਟਪਟ ਆਪਣੇ ਹੱਥ ਹੇਠ ਕੀਤੀ ਤੇ ਆਪਣੇ ਟੁੱਟੇ ਫੁੱਟੇ ਘਰ ਵੱਲ ਨੂੰ ਤੁਰ ਪਿਆ। ਜਾਂਦਾ ਜਾਂਦਾ ਕਈ ਤਰੀਕੇ ਦੀਆਂ ਘਾੜਤਾਂ ਘੜਦਾ, ਕਈ ਤਰੀਕੇ ਦੀਆਂ ਦਿਮਾਗ ਦੇ ਨਾਲ ਸਲਾਹਾਂ ਬੁਣਦਾ ਗਿਆ। ਇਸ ਦਾ ਮੈਂ ਘਰ ਪੱਕਾ ਕਰਵਾ ਲਵਾਂਗਾ, ਚਾਰ ਮੈਂ ਪਸ਼ੂ ਖਰੀਦ ਲਵਾਂਗਾ, ਕੁਝ ਖੇਤ ਖਰੀਦ ਲਵਾਂਗਾ, ਫਲਾਣੇ ਫਲਾਣੇ ਕਾਰੋਬਾਰ ਸ਼ੁਰੂ ਕਰ ਲਵਾਂਗਾ, ਇੱਕ ਦੁਕਾਨ ਬਣਾ ਕੇ ਉੱਥੇ ਇੰਨਾ ਸਮਾਨ ਪਾ ਦਿਆਂਗਾ, ਕੁਝ ਘੋੜੇ ਖਰੀਦ ਲਵਾਂਗਾ, ਕੁਝ ਟਾਂਗੇ ਖਰੀਦ ਲਵਾਂਗਾ। ਬੜਾ ਕੁਝ ਸੋਚਿਆ। ਘਰ ਜਾਂਦਿਆਂ ਜਾਂਦਿਆਂ ਬਹੁਤ ਕੁਝ ਸੋਚਿਆ। ਜਦੋਂ ਉਹ ਬੋਰੀ ਲੁਕੋ ਕੇ ਰੱਖ ਲਈ, ਉਦੋਂ ਮਨ ਵਿੱਚ ਖਿਆਲ ਆਇਆ ਕਿ ਸੰਤ ਫਕੀਰ ਨੇ ਇਹ ਨਹੀਂ ਸੀ ਕਿਹਾ। ਉਹਨਾਂ ਤਾਂ ਕਿਹਾ ਸੀ ਕਿ ਜੇ ਕਿਸੇ ਦਾ ਹੱਕ ਹੈ ਉਸ ਨੂੰ ਬਚਾ ਕੇ ਰੱਖਣਾ ਹੈ ਉਹਦੇ ਲਈ, ਜੇ ਕੋਈ ਚੀਜ਼ ਕਿਸੇ ਦੀ ਅਮਾਨਤ ਹੈ ਉਸ ਨੂੰ ਸਪੁਰਦ ਕਰਨੀ ਹੈ। ਫਿਰ ਜਿੰਨੀਆਂ ਚੀਜ਼ਾਂ ਸੋਚੀਆਂ ਸੀ ਉਹ ਸਾਰੇ ਖਿਆਲ ਛੱਡ ਦਿੱਤੇ, ਉਸ ਚੀਜ਼ ਨੂੰ ਢੱਕ ਸਵਾਰ ਕੇ ਲੁਕੋ ਕੇ ਰੱਖ ਦਿੱਤਾ ਤੇ ਅਗਲੇ ਦਿਨ ਤੋਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਜੁਟ ਗਿਆ। ਆਪਣੇ ਤੌਰ ਤਰੀਕਿਆਂ ਦੇ ਨਾਲ ਲੋਕਾਂ ਤੋਂ ਪਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਨਗਰ ਦੇ ਵਿੱਚ ਕਿਸੇ ਚੀਜ਼ ਦੀ ਆਵਾਜ਼ ਤਾਂ ਨਹੀਂ ਆਈ, ਕਿਸੇ ਦਾ ਕੁਝ ਗਵਾਚਾ ਤਾਂ ਨਹੀਂ। ਹੁਣ ਖੁੱਲ੍ਹ ਕੇ ਦੱਸ ਵੀ ਨਹੀਂ ਸੀ ਸਕਦਾ, ਭੋਲਾ ਸੀ। ਥੋੜ੍ਹੇ ਦਿਨ ਬੀਤੇ ਤੇ ਕਰਦਿਆਂ ਕਰਦਿਆਂ ਇੱਕ ਸਧਾਰਨ ਕੱਪੜਿਆਂ ਦੇ ਵਿੱਚ ਇੱਕ ਸ਼ਖਸ ਉੱਥੇ ਆਣ ਪਹੁੰਚਿਆ। ਉਸਨੇ ਸੱਥ ਦੇ ਵਿੱਚੋਂ ਕਈ ਲੋਕਾਂ ਦੇ ਕੋਲੇ ਇੱਕ ਬੋਰੀ ਦਾ ਜ਼ਿਕਰ ਕੀਤਾ ਕਿ ਸਾਡੀ ਬੋਰੀ ਡਿੱਗ ਪਈ ਹੈ, ਜੇ ਕਿਸੇ ਨੂੰ ਮਿਲੀ ਹੋਵੇ। ਹੁਣ ਇਹ ਸਧਾਰਨ ਕੱਪੜਿਆਂ ਵਾਲਾ ਸ਼ਖਸ ਕਿਸੇ ਨੂੰ ਕੁਝ ਖੁੱਲ੍ਹ ਕੇ ਨਹੀਂ ਸੀ ਦੱਸ ਰਿਹਾ। ਉਧਰੋਂ ਇਹ ਆਪਣੇ ਕਾਰੋਬਾਰ ਤੋਂ, ਆਪਣੇ ਕਿੱਤੇ ਤੋਂ ਵਾਪਸ ਪਰਤ ਰਿਹਾ ਸੀ। ਹੁਣ ਇਸ ਨੂੰ ਰੋਜ਼ਾਨਾ ਵਾਂਗ ਮੰਗਣਾ ਨਹੀਂ ਸੀ ਪੈਂਦਾ। ਪੱਕੇ ਤੌਰ ਤੇ ਇੱਕ ਕਿੱਤਾ ਇਸ ਨੇ ਸ਼ੁਰੂ ਕੀਤਾ ਹੋਇਆ ਸੀ, ਇੱਕ ਦੁਕਾਨ ਦੇ ਉੱਤੇ ਕੰਮ ਕਾਰ ਕਰਦਾ ਸੀ। ਵਾਪਸ ਪਰਤਦਿਆਂ ਇਸ ਨੇ ਉਸ ਸ਼ਖਸ ਦੀ ਆਵਾਜ਼ ਸੁਣੀ ਤੇ ਉਸ ਨੂੰ ਆਵਾਜ਼ ਮਾਰੀ ਕਿ ਮੈਂ ਤੁਹਾਡੀ ਕੁਝ ਮਦਦ ਕਰ ਸਕਦਾ ਹਾਂ, ਮੈਨੂੰ ਦੱਸੋ। ਉਸ ਸਧਾਰਨ ਕੱਪੜਿਆਂ ਵਾਲੇ ਇਨਸਾਨ ਨੇ ਸਾਰੀ ਗੱਲ ਦੱਸੀ। ਕਹਿੰਦਾ ਚਲੋ ਮੇਰੇ ਨਾਲ ਚਲੋ। ਉਹ ਸ਼ਖਸ ਬੜਾ ਹੈਰਾਨ ਕਿ ਇੱਦਾਂ ਦਾ ਕਿਹੜਾ ਬੰਦਾ ਹੈ, ਪੇਸ਼ੇ ਤੋਂ ਇਹ ਲੱਗਦਾ ਹੈ ਕਿ ਕੋਈ ਮਜ਼ਦੂਰ ਹੈ, ਕੋਈ ਦਿਹਾੜੀਦਾਰ ਹੈ, ਤੇ ਇਹ ਮੇਰੀ ਕੀ ਮਦਦ ਕਰੇਗਾ। ਘਰ ਜਾ ਕੇ ਮੰਜੇ ਤੇ ਬਿਠਾਇਆ, ਪੀਣ ਲਈ ਪਾਣੀ ਦਿੱਤਾ ਤੇ ਕਿਹਾ ਕਿ ਤੁਹਾਡੀ ਅਮਾਨਤ ਮੇਰੇ ਕੋਲੇ ਮਹਿਫੂਜ਼ ਹੈ। ਹੁਣ ਉਹ ਸ਼ਖਸ ਕੋਈ ਸਧਾਰਨ ਸ਼ਖਸ ਨਹੀਂ ਸੀ, ਉਹ ਇਸ ਰਾਜ ਦੇ ਰਾਜੇ ਦਾ ਵਜ਼ੀਰ ਸੀ, ਚੋਟੀ ਦਾ ਵਜ਼ੀਰ, ਖਾਸ ਵਜ਼ੀਰ। ਉਸਨੇ ਕਿਹਾ ਕਿ ਭਾਈ ਬਹੁਤ ਬਹੁਤ ਤੇਰਾ ਧੰਨਵਾਦ, ਸਾਨੂੰ ਤਾਂ ਇਹ ਉਮੀਦ ਨਹੀਂ ਸੀ, ਅਸੀਂ ਤਾਂ ਵੈਸੇ ਹੀ ਉਪਚਾਰਕ ਤੌਰ ਤੇ ਲੱਭਦੇ ਫਿਰਦੇ ਸੀ ਕਿ ਸਾਨੂੰ ਕਿਤੋਂ ਕੋਈ ਖੋਜ ਖੁਰਾਕ, ਕਿਤੋਂ ਕੋਈ ਸਬੂਤ ਮਿਲ ਜਾਵੇ।
ਬਾਅਦ ਵਿੱਚ ਧੱਕੇ ਨਾਲ ਕਿਸੇ ਤੋਂ ਲੈ ਲਵਾਂਗੇ। ਪਰ ਤੇਰੇ ਤੇ ਮੈਂ ਬੜਾ ਹੈਰਾਨ ਆ, ਤੇਰੀ ਤਾਂ ਕੁੱਲੀ ਦੀ ਹਾਲਤ ਵੀ ਬਹੁਤੀ ਠੀਕ ਨਹੀਂ। ਤੂੰ ਇਹਦੇ ਵਿੱਚੋਂ ਜੋ ਵਰਤਣਾ ਚਾਹੁੰਦਾ ਹੈ ਵਰਤ ਲੈ, ਮੈਂ ਰਾਜੇ ਨੂੰ ਆਪਣੇ ਤੌਰ ਤੇ ਜਵਾਬ ਦੇ ਦਿਆਂਗਾ। ਕਹਿੰਦਾ ਨਹੀਂ, ਇਹ ਅਮਾਨਤ ਮੇਰੀ ਨਹੀਂ, ਇਹ ਸ਼ੈ ਮੇਰੀ ਨਹੀਂ, ਤੁਹਾਡੇ ਨਾਲ ਸੰਬੰਧਿਤ ਹੈ, ਤੁਹਾਡੀ ਚੀਜ਼ ਹੈ। ਮੈਂ ਇਸ ਨੂੰ, ਇਹ ਤਾਂ ਮੇਰੀ ਜ਼ਿੰਮੇਵਾਰੀ ਸੀ, ਮੈਂ ਇਸ ਨੂੰ ਢੱਕ ਸਵਾਰ ਕੇ ਲੁਕੋ ਕੇ ਰੱਖਿਆ। ਉਹ ਬਹੁਤ ਖੁਸ਼ ਹੋਇਆ। ਉਹ ਵਾਪਸ ਗਿਆ, ਘੋੜਸਵਾਰਾਂ ਨੂੰ ਨਾਲ ਲੈ ਕੇ ਆਇਆ ਤੇ ਇਸ ਬੋਰੀ ਨੂੰ ਲੈ ਗਿਆ ਤੇ ਨਾਲ ਦੀ ਨਾਲ ਇਸ ਨੂੰ ਇੱਕ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਨ ਦੀ ਪੇਸ਼ਗੀ ਕਰ ਗਿਆ ਕਿ ਤੇਰੇ ਵਰਗੇ ਬੰਦਿਆਂ ਦੀ ਰਾਜੇ ਨੂੰ ਬਹੁਤ ਲੋੜ ਹੈ, ਕੀ ਤੂੰ ਰਾਜ ਦਰਬਾਰ ਵਿੱਚ ਕੰਮ ਕਰਨ ਦਾ ਚਾਹਵਾਨ ਹੈ? ਉਸ ਬੱਚੇ ਨੇ ਕਿਹਾ ਕਿ ਬਿਲਕੁਲ, ਰਾਜ ਦਰਬਾਰ ਕੌਣ ਕੰਮ ਨਹੀਂ ਕਰਨਾ ਚਾਹੇਗਾ, ਸਰਕਾਰੀ ਨੌਕਰ ਬਣਨਾ ਤਾਂ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ ਹੈ। ਵਜ਼ੀਰ ਨੇ ਝੱਟ ਦੇਣਾ ਆਪਣੀ ਉਂਗਲ ਦੇ ਵਿੱਚੋਂ ਇੱਕ ਮੁੰਦਰੀ ਉਤਾਰੀ ਤੇ ਦੇ ਦਿੱਤੀ ਤੇ ਕਿਹਾ, ਕੱਲ੍ਹ ਨੂੰ ਰਾਜ ਦਰਬਾਰ ਵਿੱਚ ਪਹੁੰਚ ਜਾਵੀਂ। ਕਹਿੰਦਾ ਠੀਕ ਹੈ। ਵਜ਼ੀਰ ਨੇ ਸਾਰੀ ਕਹਾਣੀ ਜਾ ਕੇ ਰਾਜੇ ਨੂੰ ਦੱਸੀ ਕਿ ਇਸ ਤਰ੍ਹਾਂ ਇਸ ਕਿਸਮ ਦਾ ਇਮਾਨਦਾਰ ਬੱਚਾ ਆਪਣੇ ਰਾਜ ਵਿੱਚ ਹੈ, ਉਮਰ ਉਸ ਦੀ ਮਹਿਜ 15-16 ਸਾਲ ਜਾਪਦੀ ਹੈ ਤੇ ਉਸ ਨੂੰ ਮੈਂ ਕਿਹਾ ਕਿ ਤੂੰ ਸਾਡੇ ਨਾਲ ਆ ਕੇ ਮਿਲ ਕੇ ਕੰਮ ਕਰ। ਰਾਜਾ ਬਹੁਤ ਖੁਸ਼ ਹੋਇਆ। ਅਗਲੇ ਦਿਨ ਸਵੇਰ ਵੇਲੇ ਇਹ ਬੱਚਾ ਦਰਬਾਰ ਦੇ ਵਿੱਚ ਪਹੁੰਚਾ। ਰਾਜੇ ਨੇ ਉਸ ਨੂੰ ਘੁੱਟ ਕੇ ਗਲੇ ਨਾਲ ਲਾਇਆ ਤੇ ਕਹਿੰਦਾ ਕਿ ਤੇਰੇ ਵਰਗੇ ਲੋਕਾਂ ਦੀ ਇਸ ਰਾਜ ਨੂੰ ਬੜੀ ਜ਼ਰੂਰਤ ਹੈ, ਤੇ ਉਸ ਨੂੰ ਆਪਣਾ ਸਲਾਹਕਾਰ ਰੱਖ ਲਿਆ। ਹੁਣ ਇਸ ਬੱਚੇ ਨੇ ਉਸ ਸੰਤ ਫਕੀਰ ਤੋਂ ਜਿੰਨੀਆਂ ਸਲਾਹਾਂ ਲਈਆਂ ਸਨ, ਉਹਨਾਂ ਸਾਰੀਆਂ ਤੇ ਪਹਿਰਾ ਦਿੰਦਾ। ਰਾਜਾ ਕਦੇ ਵੀ ਕੁਝ ਜਾਣੇ ਅਣਜਾਣੇ ਦੇ ਵਿੱਚ ਵੀ ਗਲਤੀ ਕਰਨ ਲੱਗਦਾ ਤਾਂ ਇਸ ਨੇ ਜਿਹੜੇ ਅਸੂਲ ਬਣਾਏ ਹੋਏ ਸੀ ਉਹਨਾਂ ਦੇ ਮੁਤਾਬਕ ਰਾਜੇ ਨੂੰ ਠੀਕ ਕਰਵਾ ਦਿੰਦਾ। ਰਾਜਾ ਇਸ ਦੀ ਕਾਰਕਰਦਗੀ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਉਸਨੇ ਦੇਖਿਆ ਕਿ ਇੰਨੀ ਥੋੜ੍ਹੀ ਉਮਰ ਤੇ ਇੰਨੀ ਸਿਆਣਪ। ਰਾਜ ਦਰਬਾਰ ਦੇ ਵਿੱਚ ਰਹਿ ਕੇ ਜਦੋਂ ਇਹ ਕੰਮ ਕਰਦਾ ਸੀ ਤਾਂ ਆਏ ਦਿਨ ਕੁਝ ਨਾ ਕੁਝ ਨਵਾਂ ਸਿੱਖ ਰਿਹਾ ਸੀ, ਹਰ ਇੱਕ ਤੋਂ ਕੁਝ ਨਾ ਕੁਝ ਸਿੱਖਦਾ ਸੀ। ਜਿਸ ਨਾਲ ਵੀ ਇਹ ਗੱਲੀਂ ਲੱਗਦਾ ਉਸ ਤੋਂ ਚਾਰ ਚੀਜ਼ਾਂ ਸਿੱਖਦਾ। ਇਹ ਬੋਲਦਾ ਘੱਟ ਤੇ ਸੁਣਦਾ ਵੱਧ। ਇਸ ਤਰੀਕੇ ਨਾਲ ਆਉਣ ਵਾਲੇ 6-7 ਸਾਲਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਸਿਆਣਾ ਬਣ ਚੁੱਕਿਆ ਸੀ। ਦੂਜੇ ਪਾਸੇ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਅਯਾਸ਼ੀ ਕਰਦਾ ਸੀ। ਉਸ ਨੂੰ ਇਹ ਸੀ ਕਿ ਜਿਹੜਾ ਰਾਜ ਦਰਬਾਰ ਦਾ ਖਜ਼ਾਨਾ ਹੈ ਉਹ ਸਿਰਫ ਉਡਾਉਣ ਦੇ ਲਈ ਹੈ। ਮਾੜੀਆਂ ਉਸਨੇ ਆਦਤਾਂ ਪਾਲੀਆਂ ਹੋਈਆਂ, ਮਾੜੇ ਕਿਸਮ ਦੇ ਉਹ ਨਸ਼ੇ ਕਰਦਾ, ਦੋਸਤਾਂ ਦੇ ਨਾਲ ਬਾਹਰ ਰਹਿੰਦਾ, ਅਵਾਰਾਗਰਦੀਆਂ ਕਰਦਾ। ਰਾਜਾ ਜਦੋਂ ਉਮਰ ਦਰਾਜ ਹੋਣ ਲੱਗਿਆ, ਜਦੋਂ ਰਾਜੇ ਦੀ ਉਮਰ 55-60 ਸਾਲ ਹੋ ਗਈ ਤਾਂ ਉਸ ਨੂੰ ਲੱਗਿਆ ਕਿ ਮੈਂ ਬਹੁਤ ਚਿਰ ਇਸ ਰਾਜ ਦੇ ਲੋਕਾਂ ਦੀ ਸੇਵਾ ਕਰ ਲਈ ਹੈ, ਹੁਣ ਮੈਨੂੰ ਫਾਰਗ ਹੋਣਾ ਚਾਹੀਦਾ ਹੈ, ਹੁਣ ਕਿਸੇ ਨਵੇਂ ਨੂੰ ਮੈਂ ਗੱਦੀ ਨਸ਼ੀਨ ਕਰਾਂ। ਤਾਂ ਉਸਨੇ ਇਸ ਬੱਚੇ ਨੂੰ, ਜਿਹੜਾ ਬਚਪਨ ਤੋਂ ਯਤੀਮ ਸੀ, ਜਿਸ ਨੇ ਸੰਤ ਫਕੀਰ ਦੀਆਂ ਕੁਝ ਸਲਾਹਾਂ ਦੇ ਉੱਤੇ ਪਹਿਰਾ ਦਿੱਤਾ, ਇਸ ਨੂੰ ਉਸਨੇ ਨਾਮਜ਼ਦ ਕਰ ਦਿੱਤਾ ਕਿ ਮੈਂ ਇਸ ਨੂੰ ਅਗਲਾ ਰਾਜਾ ਚੁਣਦਾ ਹਾਂ।
ਹੁਣ ਇਸ ਨੇ ਜੋ ਸੁਪਨਾ ਦੇਖਿਆ ਸੀ, ਉਹਦੇ ਉੱਤੇ ਫੁੱਲ ਚੜ੍ਹ ਗਏ। ਹੁਣ ਸੱਚਮੁੱਚ ਇੱਕ ਰਾਜ ਦਾ ਰਾਜਾ ਬਣ ਗਿਆ। ਇਸ ਨੇ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਕੰਮ ਕੀਤਾ। ਇਸ ਦੀ ਪ੍ਰਜਾ ਹੋਰ ਵੀ ਜ਼ਿਆਦਾ ਖੁਸ਼ ਹੋਈ। ਹਮੇਸ਼ਾ ਇੱਕ ਚੀਜ਼ ਦਾ ਇਹ ਖਿਆਲ ਰੱਖਦਾ ਕਿ ਕਿਸੇ ਦਾ ਹੱਕ ਮਾਰਨਾ ਨਹੀਂ ਤੇ ਆਪਣਾ ਹੱਕ ਛੱਡਣਾ ਨਹੀਂ। ਇਸ ਨੇ ਰਾਜ ਦੇ ਲੋਕਾਂ ਨੂੰ ਵੀ ਇਹ ਸਿੱਖਿਆ ਸਿਖਾਈ। ਇਸ ਦੇ ਰਾਜ ਦੇ ਲੋਕ ਹੋਰ ਜ਼ਿਆਦਾ ਸੁਖੀ ਹੋ ਗਏ। ਇੱਕ ਦਿਨ ਬੈਠੇ ਬੈਠੇ ਨੇ ਸੋਚਿਆ ਕਿ ਕਿਉਂ ਨਾ ਉਸ ਸੰਤ ਫਕੀਰ ਨਾਲ ਰਾਬਤਾ ਕਰਾਂ ਜਿਸ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਕਿੱਥੇ ਮੈਂ ਜੇ ਗਲੀਆਂ ਦੇ ਵਿੱਚ ਧੱਕੇ ਖਾਂਦੇ ਫਿਰਨਾ ਸੀ ਤੇ ਕਿੱਥੇ ਅੱਜ ਮੈਂ ਇੱਕ ਰਾਜ ਦਾ ਰਾਜਕੁਮਾਰ ਬਣ ਗਿਆ ਹਾਂ, ਮੈਂ ਰਾਜਾ ਬਣ ਗਿਆ ਹਾਂ, ਰਾਜ ਭਾਗ ਮੇਰੇ ਹਿੱਸੇ ਆਇਆ ਹੈ। ਇਸ ਨੇ ਪੂਰੇ ਰਾਜ ਦੇ ਵਿੱਚ ਆਪਣੇ ਖਬਰੀ ਛੱਡ ਦਿੱਤੇ ਕਿ ਉਸ ਸੰਤ ਫਕੀਰ ਨੂੰ ਲੱਭ ਕੇ ਲਿਆਓ। ਤਕਰੀਬਨ 6-7 ਮਹੀਨਿਆਂ ਮਗਰੋਂ ਸੱਚਮੁੱਚ ਉਹ ਸੰਤ ਫਕੀਰ ਮਿਲ ਗਏ। ਉਹਨਾਂ ਨੂੰ ਰਾਜ ਦੇ ਵਿੱਚ ਬੁਲਾਇਆ, ਉਹਨਾਂ ਦਾ ਸ਼ਾਹੀ ਤਰੀਕਿਆਂ ਦੇ ਨਾਲ ਅਦਬ ਸਤਿਕਾਰ ਸਨਮਾਨ ਕੀਤਾ, ਸਵਾਗਤ ਕੀਤਾ, ਹਰ ਇੱਕ ਸੁੱਖ ਸਹੂਲਤ ਦਾ ਖਿਆਲ ਰੱਖਿਆ ਗਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਰਾਜ ਦੇ ਵਿੱਚ ਮੇਰੇ ਸ਼ਾਹੀ ਸਲਾਹਕਾਰ ਬਣੋਗੇ? ਤਾਂ ਉਹਨਾਂ ਨੇ ਉੱਤਰ ਦਿੱਤਾ ਕਿ ਨਹੀਂ ਪੁੱਤਰ, ਇਹ ਤੇਰੀ ਕਮਾਈ ਹੈ, ਤੂੰ ਜੋ ਕੁਝ ਅਸੂਲਾਂ ਤੇ ਪਹਿਰਾ ਦਿੱਤਾ ਉਹਦੇ ਬਦਲੇ ਵਿੱਚ ਇਹ ਤੈਨੂੰ ਪਰਿਣਾਮ ਮਿਲਿਆ, ਸਿੱਟਾ ਮਿਲਿਆ, ਤੇ ਮੈਂ ਇੱਕ ਸਲਾਹ ਦੇ ਬਦਲੇ ਇੱਕ ਸਲਾਹਕਾਰ ਨਹੀਂ ਬਣ ਸਕਦਾ। ਉਹ ਕਹਿੰਦਾ ਕਿ ਚਲੋ ਫਿਰ ਮੈਨੂੰ ਕੋਈ ਐਸੀ ਗੱਲ ਦੱਸ ਜਾਓ ਜਿਹਦੇ ਨਾਲ ਮੈਂ ਤੇ ਮੇਰੀ ਪ੍ਰਜਾ ਹੋਰ ਵੀ ਸੁਖੀ ਰਵੇ। ਤਾਂ ਫਕੀਰ ਜੀ ਕਹਿੰਦੇ ਕਿ ਸਲਾਹ ਬਸ ਉਹੀ ਹੈ, ਲੋੜਵੰਦ ਦੀ ਹਮੇਸ਼ਾ ਮਦਦ ਕਰੋ। ਇੱਕ ਚੀਜ਼ ਦਿਮਾਗ ਚੋਂ ਨਾ ਕੱਢੀਂ ਕਿ ਉਹ ਚਾਰ ਰੋਟੀਆਂ ਜਿਹੜੀਆਂ ਤੂੰ ਚਾਰ ਪੈਸਿਆਂ ਦੀਆਂ ਲੈ ਕੇ ਆਇਆ ਸੀ, ਉਹਨਾਂ ਦੇ ਬਦਲੇ ਅੱਜ ਤੈਨੂੰ ਰਾਜ ਭਾਗ ਮਿਲ ਗਿਆ, ਤੇ ਆਪਣੇ ਰਾਜ ਦੇ ਹਰ ਇੱਕ ਬੰਦੇ ਨੂੰ ਇਹ ਗੱਲ ਸਮਝਾ ਦੇ ਤਾਂ ਕਿ ਹਰੇਕ ਬੰਦਾ ਆਪਣੇ ਬਹੁਤ ਜ਼ਿਆਦਾ ਤੰਗੀ ਤੁਰਸ਼ੀ ਦੇ ਦਿਨਾਂ ਨੂੰ ਕੱਟ ਕੇ ਰਾਜ ਭਾਗ ਤੱਕ ਪਹੁੰਚ ਸਕੇ।